ਬਾਬਾ ਹੀਰਾ ਸਿੰਘ ਭੱਠਲ ਟੈਕਨੀਕਲ ਕਾਲਜ ਜਿਹੜਾ ਲਹਿਰਾਗਾਗਾ ਸੀਗਾ, ਹੁਣ ਉਹ ਘੱਟ ਗਿਣਤੀ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਹੋ ਜਾਊਗਾ। ਪੰਜਾਬ ਦੇ ਉਸ ਬੈਕਵਰਡ ਇਲਾਕੇ ਦੇ ਲਈ ਮੈਡੀਕਲ ਸਹੂਲਤਾਂ ਹੋਣਗੀਆਂ, ਜਿੱਥੇ ਬੱਚੇ ਐਮਬੀਬੀਐਸ ਦੀ ਪੜ੍ਹਾਈ ਕਰਨਗੇ।
ਇੱਕ ਮਹੀਨੇ ਬਾਅਦ ਇੱਥੇ ਹਸਪੀਟਲ ਸ਼ੁਰੂ ਹੋ ਜਾਏਗਾ। ਇੱਕ ਸਾਲ ਦੇ ਅੰਦਰ ਅੰਦਰ ਇੱਥੇ ਚਾਰ ਸੌ ਬੈੱਡ ਦਾ ਹਸਪੀਟਲ ਚੱਲੇਗਾ।
ਜੋ ਸਰਕਾਰੀ ਰੇਟ ਨੇਗੇ, ਉਸ ਦੇ ਆਧਾਰ ਦੇ ਉੱਤੇ ਲੋਕਾਂ ਦਾ ਵੱਡਾ ਇਲਾਜ ਹੋਊਗਾ। ਸੋ ਮੈਂ ਸਮਝਦਾ ਇਹ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਕਦਮ ਜਿਹੜਾ ਅੱਜ ਪੰਜਾਬ ਦੀ ਕੈਬਨਿਟ ਦੇ ਵਿੱਚ ਸਾਡੇ ਮਾਲਵੇ ਦੇ ਇਲਾਕੇ ਲਈ ਚੁਣਿਆ ਗਿਆ। ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ। ਬਹੁਤ ਲੰਬੇ ਅਰਸੇ ਤੋਂ ਜਿਹੜਾ ਇੱਕ ਬਾਬਾ ਹੀਰਾ ਸਿੰਘ ਭੱਠਲ Institute of Engineering and Technology Lehragaga, ਉਹਦਾ ਪੂਰਾ ਸਟਾਫ ਕਾਫੀ ਲੰਬੇ ਅਰਸੇ ਤੋਂ ਜਿਹੜਾ ਉਹ ਖਾਲੀ ਬੈਠਾ ਸੀ। ਉਹਦੇ ਕਾਰਨ ਮੈਂ ਸਮਝਦਾ ਉਹ ਕਾਲਜ ਜਿਹੜਾ ਬੰਦ ਹੋ ਗਿਆ ਸੀਗਾ। ਉੱਥੇ ਇੱਕ ਵੀ ਬੱਚਾ ਨਹੀਂ ਸੀਗਾ ਔਰ ਕਾਲਜ ਬੰਦ ਸੀਗਾ ਔਰ ਸਟਾਫ ਬੇਰੁਜ਼ਗਾਰ ਹੋ ਗਿਆ ਸੀਗਾ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਇਹ ਮੁਲਾਜ਼ਮ ਸੀ, ਇਹਨਾਂ ਮੁਲਾਜ਼ਮਾਂ ਨੂੰ ਦੂਜੇ ਕਾਲਜਾਂ ਦੇ ਵਿੱਚ, ਜੋ ਟੈਕਨੀਕਲ ਯੂਨੀਵਰਸਿਟੀ ਦੇ ਦੂਜੇ ਕਾਲਜ ਚੱਲਦੇ ਆ, ਉਹਨਾਂ ਕਾਲਜਾਂ ਦੇ ਵਿੱਚ ਐਡਜਸਟ ਕੀਤਾ ਜਾਵੇਗਾ, ਜਿਵੇਂ ਕਿ ਉਹਨਾਂ ਸਾਰਿਆਂ ਦੀ ਮੰਗ ਸੀ।
ਔਰ ਇਹ ਬਹੁਤ ਵੱਡਾ ਫੈਸਲਾ ਉਹਨਾਂ ਮੁਲਾਜ਼ਮਾਂ ਦੇ ਲਈ ਹੈ ਜਿਹੜੇ ਲਗਾਤਾਰ, ਮੈਂ ਸਮਝਦਾ, ਸੰਘਰਸ਼ ਕਰ ਰਹੇ ਸੀ, ਉਹ ਸਰਕਾਰ ਤੋਂ ਮੰਗ ਕਰ ਰਹੇ ਸੀ।
ਤਾਂ ਮਾਨ ਸਾਹਿਬ ਨੇ ਗੱਲ ਕਹੀ ਤੇ ਕਹਿੰਦੇ ਆਪਾਂ ਤਾਂ ਚੁੱਲ੍ਹੇ ਜਲਾਉਣ ਵਾਲੇ ਆ ਤੇ ਚੁੱਲ੍ਹੇ ਬੁਝਾਉਣ ਵਾਲੇ ਨਹੀਂ ਹੈਗੇ। ਉਹੀ ਗੱਲ ਤੇ ਪਹਿਰਾ ਦਿੰਦੇ ਅੱਜ ਇਹ ਬਹੁਤ ਵੱਡੀ ਰਾਹਤ ਹੈ ਜਿਹੜੀ ਉਹਨਾਂ ਮੁਲਾਜ਼ਮਾਂ ਨੂੰ ਦਿੱਤੀ ਗਈ ਹੈ। ਜੋ ਲੁਧਿਆਣੇ ਤੋਂ ਰੋਪੜ ਤੱਕ ਨੈਸ਼ਨਲ ਹਾਈਵੇ ਬਣਨਾ ਸੀ, ਉਹ ਅਟਕਿਆ ਹੋਇਆ ਸੀ। ਸਾਢੇ ਚਾਰ ਕਰੋੜ ਕਿਊਬਿਕ ਮੀਟਰ ਇੰਨੀ ਮਿੱਟੀ ਇਹਨਾਂ ਨੂੰ ਚਾਹੀਦੀ ਸੀ। ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਇਹ ਮਿੱਟੀ ਹੈ ਜਿਹੜੀ, ਇਹਨਾਂ ਨੂੰ ਸਿਰਫ ਤਿੰਨ ਰੁਪਏ ਪਰ ਕਿਊਬਿਕ ਫੁੱਟ ਤੇ ਇਹ National Highway Authority of India ਨੂੰ ਉਪਲਬਧ ਕਰਾਈ ਜਾਏਗੀ।